ਮਹਿਜ਼ ਕੁਝ ਹੀ ਘੰਟੇ ਬਾਕੀ ਰਹਿ ਚੁੱਕੇ ਨੇ ਲੋਕ ਸਭਾ ਚੋਣਾਂ ਦੇ ਰਿਜ਼ਲਟ ਆਉਣ ਦੇ ਵਿੱਚ, ਕਿਉਂਕਿ ਕੱਲ 4 ਜੂਨ ਹੈ ਤੇ 4 ਜੂਨ ਦੀ ਸਵੇਰੇ 8 ਵਜੇ ਤੋਂ ਹੀ ਵੋਟਾਂ ਦੀ ਗਿਣਤੀ ਸ਼ੁਰੂ ਹੋ ਜਾਵੇਗੀ। ਇਸ ਵੋਟਾਂ ਦੀ ਗਿਣਤੀ ਦੇ ਵਿੱਚ ਇਹ ਦੱਸਿਆ ਜਾਵੇਗਾ ਕਿ ਆਖਰਕਾਰ ਕੇਂਦਰ ਦੇ ਵਿੱਚ ਕਿਸ ਦੀ ਸਰਕਾਰ ਬਣੀ ਹੈ। ਜੋ ਨਾਰੇ ਲਗਾਏ ਗਏ ਸੀਗੇ ਪਾਰਟੀਆਂ ਦੇ ਵੱਲੋਂ, ਕਿ ਉਹ ਨਾਰੇ ਸੱਚ ਹੋ ਜਾਂਦੇ ਨੇ, ਲੋਕਾਂ ਨੇ ਕਿਸ ਦੇ ਹੱਕ ਦੇ ਵਿੱਚ ਆਪਣਾ ਫਤਵਾ ਸੁਣਾਇਆ, ਇਹ ਕੱਲ ਕਲੀਅਰ ਹੋ ਜਾਵੇਗਾ। ਪਰ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਜਦੋਂ ਵੀ ਵੋਟਾਂ ਦੀ ਗਿਣਤੀ ਕੀਤੀ ਜਾਂਦੀ ਹੈ ਤਾਂ ਉਸ ਦੇ ਵਿੱਚ ਲੋਕਾਂ ਨੂੰ ਇਹ ਡਰ ਰਹਿੰਦਾ ਹੈ ਕਿ ਆਖਰਕਾਰ ਜਦੋਂ ਕਿਤੇ ਕੋਈ ਵੀ ਘਪਲਾ ਹੋ ਜਾਵੇ ਜਾਂ ਕੋਈ ਵੀ ਚਿੰਤਾ ਦੀ ਗੱਲ ਹੋਵੇ ਜਾਂ ਕਿਤੇ ਵੀ ਕੋਈ ਸ਼ੱਕ ਵਾਲੀ ਗੱਲ ਹੋਵੇ, ਤਾਂ ਆਖਰਕਾਰ ਫਿਰ ਕੰਪਲੇਨ ਕਿਸ ਨੂੰ ਦਰਜ ਕਰਵਾਈ ਜਾਵੇ। ਪਰ ਤੁਹਾਨੂੰ ਇਸ ਤੋਂ ਪਹਿਲਾਂ ਇਹ ਦੱਸ ਦਿੰਦੇ ਹਾਂ ਕਿ ਆਖਰਕਾਰ ਕਿਸ ਤਰੀਕੇ ਦੇ ਨਾਲ ਵੋਟਾਂ ਦੀ ਕਾਊਂਟਿੰਗ ਕੀਤੀ ਜਾਂਦੀ ਹੈ ਤੇ ਕੌਣ-ਕੌਣ ਅਧਿਕਾਰੀ ਜਿਹੜੇ ਨੇ ਉਸ ਡਿਊਟੀ ਦੇ ਵਿੱਚ ਲਗਾਏ ਜਾਂਦੇ ਨੇ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਲੋਕ ਸਭਾ ਚੋਣਾਂ ਦਾ ਜੋ ਸਾਰਾ ਪ੍ਰੋਸੈਸ ਹੁੰਦਾ ਹੈ, ਉਹ ਇਲੈਕਸ਼ਨ ਕਮਿਸ਼ਨ ਦੇ ਰਿਟਰਨਿੰਗ ਆਫੀਸਰ ਦੇ ਵੱਲੋਂ ਹੀ ਸਾਰਾ ਕੁਝ ਤੈਅ ਕੀਤਾ ਜਾਂਦਾ ਹੈ। ਇਸ ਦੇ ਨਾਲ ਹੀ ਇਲੈਕਸ਼ਨ ਕਮਿਸ਼ਨ ਦੇ ਰਿਟਰਨਿੰਗ ਆਫੀਸਰ ਦੇ ਵੱਲੋਂ ਆਰਓ ਦਾ ਇੱਕ ਆਰਓ ਨਿਯੁਕਤ ਕੀਤਾ ਜਾਂਦਾ ਹੈ, ਜਿਸ ਦੇ ਵਿੱਚ ਤਮਾਮ ਅਧਿਕਾਰੀ ਹੁੰਦੇ ਨੇ ਅਤੇ ਵੋਟਾਂ ਦੀ ਗਿਣਤੀ ਕਿਸ ਜਗ੍ਹਾ ਦੇ ਉੱਤੇ ਹੋਣੀ ਹੈ, ਇਹ ਰਿਟਰਨਿੰਗ ਆਫੀਸਰ ਹੀ ਤੈਅ ਕਰਦਾ ਹੈ। ਤਾਂ ਵੋਟਾਂ ਦੀ ਗਿਣਤੀ ਕਦੋਂ ਸ਼ੁਰੂ ਹੁੰਦੀ ਹੈ ਤੇ ਕਿੰਨਾ ਸਮਾਂ ਲੱਗਦਾ ਹੈ, ਆਓ ਜਾਣਦੇ ਹਾਂ। ਦੱਸ ਦਈਏ ਕਿ ਇਲੈਕਸ਼ਨ ਕਮਿਸ਼ਨ ਦੇ ਮੁਤਾਬਕ ਵੋਟਾਂ ਦੀ ਗਿਣਤੀ ਸਵੇਰੇ 8 ਵਜੇ ਸ਼ੁਰੂ ਹੋ ਜਾਂਦੀ ਹੈ। ਇਸ ਦੇ ਨਾਲ ਹੀ ਵਿਸ਼ੇਸ਼ ਪ੍ਰਸਥਿਤੀ ਦੇ ਵਿੱਚ ਰਿਟਰਨਿੰਗ ਆਫੀਸਰ ਜਿਹੜੇ ਨੇ ਉਹ ਨਿਰਦੇਸ਼ ਸਮੇਂ ਦੇ ਹਿਸਾਬ ਦੇ ਨਾਲ ਬਦਲਾਅ ਵੀ ਕੀਤਾ ਜਾਂਦਾ ਹੈ। ਇਸ ਦੇ ਨਾਲ ਹੀ ਪਹਿਲਾਂ ਬੈਲਟ ਪੇਪਰ ETBPS ਯਾਨੀ ਕਿ ਇਲੈਕਟ੍ਰੋਨਿਕਲੀ ਟਰਾਂਸਮਿਟਡ ਪੋਸਟਲ ਬੈਲਟ ਸਿਸਟਮ ਦੇ ਜ਼ਰੀਏ ਪਹਿਲਾਂ ਵੋਟਾਂ ਦੀ ਗਿਣਤੀ ਕੀਤੀ ਜਾਂਦੀ ਹੈ। ਇਸ ਮਾਧਿਅਮ ਦੇ ਵਿੱਚ ਆਮ ਤੌਰ ਦੇ ਉੱਤੇ ਸਰਕਾਰੀ ਕਰਮਚਾਰੀ ਹੁੰਦੇ ਨੇ, ਸਰਵਿਸ ਵੋਟਰ ਸੈਨਿਕ ਹੁੰਦੇ ਨੇ, ਚੁਣਾਵ ਡਿਊਟੀ ਦੇ ਤਾਇਨਾਤ ਕਰਮਚਾਰੀ, ਦੇਸ਼ ਬਾਹਰ ਕਾਰਜਰਤ ਸਰਕਾਰੀ ਅਧਿਕਾਰੀ ਹੁੰਦੇ ਨੇ, ਜਿਨ੍ਹਾਂ ਦੀ ਪਹਿਲਾਂ ਵੋਟਾਂ ਦੀ ਗਿਣਤੀ ਕੀਤੀ ਜਾਂਦੀ ਹੈ ਤੇ ਉਹ ਪ੍ਰਕਿਰਿਆ ਜਿਹੜੀ ਹੈ ਕਰੀਬ-ਕਰੀਬ ਅੱਧੇ ਘੰਟੇ ਦੇ ਵਿਚਕਾਰ ਮੁੱਕ ਜਾਂਦੀ ਹੈ। ਇਸ ਨਾਲ ਹੀ 8:30 ਵਜੇ ਦੇ ਕਰੀਬ-ਕਰੀਬ ਸਾਰੇ ਟੇਬਲਾਂ ਦੇ ਉੱਤੇ ਇੱਕ ਨਾਲ ਹੀ EVM ਦੇ ਨਾਲ ਵੋਟਾਂ ਦੀ ਕਾਊਂਟਿੰਗ ਜਿਹੜੀ ਹੈ ਸ਼ੁਰੂ ਹੁੰਦੀ ਹੈ ਤੇ ਉਸ ਦੇ ਨਾਲ ਹੀ ਦੱਸਿਆ ਜਾਂਦਾ ਹੈ ਕਿ ਆਰਓ ਜਿਹੜੇ ਨੇ ਉਹਨਾਂ ਦੀ ਗਿਣਤੀ ਦੇ ਬਾਅਦ ਰਿਜ਼ਲਟ ਬਣਾਉਂਦੇ ਨੇ ਅਤੇ ਉਸ ਚੁਣਾਵ ਆਯੋਗ ਦੀ ਵੈਬਸਾਈਟ ਦੇ ਉੱਤੇ ਅਪਡੇਟ ਕੀਤਾ ਜਾਂਦਾ ਹੈ ਕੱਲੀ ਕੱਲੀ ਚੀਜ਼ ਨੂੰ। ਦੱਸ ਦਈਏ ਕਿ ਸਵੇਰੇ 9 ਵਜੇ ਤੱਕ ਜਿਹੜੀ ਇਹ ਗਿਣਤੀ ਦਾ ਰੁਝਾਨ ਹੈ ਆਉਣਾ ਸ਼ੁਰੂ ਹੋ ਜਾਂਦਾ ਹੈ। ਤਾਂ ਚੁਣਾਵ ਆਯੋਗ ਦੇ ਮੁਤਾਬਕ EVM ਦੇ ਵੋਟਾਂ ਦਾ ਅੰਤ 2 ਰਾਊਂਡ ਦੀ ਗਿਣਤੀ ਤੱਕ ਹੀ ਕੀਤੀ ਜਾ ਸਕਦੀ ਹੈ, ਜਿਸ ਦੇ ਵਿੱਚ ਫਿਰ ਸਾਰੇ ਡਾਕ ਮਤਪੱਤਰ ਪਹਿਲੇ ਹੀ ਗਿਣੇ ਜਾ ਚੁੱਕੇ ਹੁੰਦੇ ਨੇ। ਸਾਫ਼ ਹੈ ਕਿ EVM ਪਰ ਵੋਟਾਂ ਦੀ ਗਿਣਤੀ ਜਿਹੜੀ ਹੈ ਲਗਾਉਣ ਦੇ ਨਾਲ ਸਮੇਂ ਦੇ ਵਿੱਚ ਜਾਂ ਹੋਰ ਵੀ ਜਿਹੜਾ ਸਮੇਂ ਲੱਗ ਜਾਂਦਾ ਹੈ। ਤੇ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ EVM ਜਿਹੜੀ ਹੈ ਇਕੱਠੇ ਹੀ ਇੱਕ ਜੋ ਅਧਿਕਾਰੀ ਹੁੰਦੇ ਨੇ ਉਹਨਾਂ ਦੇ ਟੇਬਲਾਂ ਦੇ ਉੱਤੇ ਰੱਖੀ ਜਾਂਦੀ ਹੈ, ਜਿਸ ਤੋਂ ਬਾਅਦ ਵੋਟਾਂ ਦੀ ਗਿਣਤੀ ਸ਼ੁਰੂ ਹੁੰਦੀ ਰਹਿੰਦੀ ਹੈ ਤੇ ਜਿਵੇਂ ਹੀ 8:30 ਦੇ ਕਰੀਬ ਕਰੀਬ ਜਾਂ 9 ਵਜੇ ਦੇ ਕਰੀਬ ਕਰੀਬ ਜਿਹੜੀ ਗਿਣਤੀ ਜਦੋਂ ਸ਼ੁਰੂ ਹੁੰਦੀ ਹੈ ਤੇ ਇਲੈਕਸ਼ਨ ਕਮਿਸ਼ਨ ਦੀ ਵੈਬਸਾਈਟ ਦੇ ਉੱਤੇ ਕੱਲੀ ਕੱਲੀ ਚੀਜ਼ ਜਿਹੜੀ ਹੈ ਉਹ ਆਉਣੀ ਸ਼ੁਰੂ ਹੋ ਜਾਂਦੀ ਹੈ ਕਿ ਕੌਣ ਕਿਸ ਤੋਂ ਅੱਗੇ ਜਾ ਰਿਹਾ ਤੇ ਕਿੰਨੀ ਪਾਰਟੀ ਦੇ ਹਿੱਸੇ ਕਿੰਨੀਆਂ ਵੋਟਾਂ ਆਈਆਂ ਨੇ ਤੇ ਲੋਕਾਂ ਨੇ ਕੀ ਮਤਦਾਨ ਸੁਣਾਇਆ। ਤੇ ਇਸ ਦੌਰਾਨ ਦੱਸ ਦਈਏ ਕਿ ਕਿਸੇ ਵੀ ਤਰੀਕੇ ਦੀ ਕੋਈ ਵੀ ਘਪਲੇਬਾਜ਼ੀ ਦੀ ਜੋ ਸ਼ਿਕਾਇਤ ਲੋਕਾਂ ਦੇ ਜ਼ਿਹਨ ਦੇ ਵਿੱਚ ਰਹਿੰਦੀ ਹੈ, ਉਹ ਬਿਲਕੁਲ ਵੀ ਅਜਿਹਾ ਨਹੀਂ ਹੋ ਸਕਦਾ, ਕਿਉਂਕਿ ਕੜੀ ਸੁਰੱਖਿਆ ਦੇ ਹੇਠਾਂ ਹੀ ਈਵੀਐਮ ਮਸ਼ੀਨ ਤੇ ਜੋ ਵੋਟਾਂ ਹੁੰਦੀਆਂ ਨੇ, ਜੋ ਲੋਕਾਂ ਨੇ ਮਤਦਾਨ ਪਾਇਆ ਹੁੰਦਾ ਹੈ, ਉਹਨਾਂ ਦੀ ਗਿਣਤੀ ਕੀਤੀ ਜਾਂਦੀ ਹੈ, ਜਿਸ ਦੇ ਤਹਿਤ ਅਜਿਹਾ ਜਦੋਂ ਸ਼ੱਕ ਹੁੰਦਾ ਹੈ ਲੋਕਾਂ ਨੂੰ, ਜੋ ਜ਼ਿਹਨ ਦੇ ਵਿੱਚ ਸਵਾਲ ਉੱਠਦਾ ਹੈ, ਅਜਿਹਾ ਮਹਿਜ਼ ਕੁਝ ਹੀ ਘੰਟੇ ਬਾਕੀ ਰਹਿ ਚੁੱਕੇ ਨੇ ਲੋਕ ਸਭਾ ਚੋਣਾਂ ਦੇ ਰਿਜ਼ਲਟ ਆਉਣ ਦੇ ਵਿੱਚ, ਕਿਉਂਕਿ ਕੱਲ 4 ਜੂਨ ਹੈ ਤੇ 4 ਜੂਨ ਦੀ ਸਵੇਰੇ 8 ਵਜੇ ਤੋਂ ਹੀ ਵੋਟਾਂ ਦੀ ਗਿਣਤੀ ਸ਼ੁਰੂ ਹੋ ਜਾਵੇਗੀ। ਇਸ ਵੋਟਾਂ ਦੀ ਗਿਣਤੀ ਦੇ ਵਿੱਚ ਇਹ ਦੱਸਿਆ ਜਾਵੇਗਾ ਕਿ ਆਖਰਕਾਰ ਕੇਂਦਰ ਦੇ ਵਿੱਚ ਕਿਸ ਦੀ ਸਰਕਾਰ ਬਣੀ ਹੈ। ਜੋ ਨਾਰੇ ਲਗਾਏ ਗਏ ਸੀਗੇ ਪਾਰਟੀਆਂ ਦੇ ਵੱਲੋਂ, ਕਿ ਉਹ ਨਾਰੇ ਸੱਚ ਹੋ ਜਾਂਦੇ ਨੇ, ਲੋਕਾਂ ਨੇ ਕਿਸ ਦੇ ਹੱਕ ਦੇ ਵਿੱਚ ਆਪਣਾ ਫਤਵਾ ਸੁਣਾਇਆ, ਇਹ ਕੱਲ ਕਲੀਅਰ ਹੋ ਜਾਵੇਗਾ। ਪਰ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਜਦੋਂ ਵੀ ਵੋਟਾਂ ਦੀ ਗਿਣਤੀ ਕੀਤੀ ਜਾਂਦੀ ਹੈ ਤਾਂ ਉਸ ਦੇ ਵਿੱਚ ਲੋਕਾਂ ਨੂੰ ਇਹ ਡਰ ਰਹਿੰਦਾ ਹੈ ਕਿ ਆਖਰਕਾਰ ਜਦੋਂ ਕਿਤੇ ਕੋਈ ਵੀ ਘਪਲਾ ਹੋ ਜਾਵੇ ਜਾਂ ਕੋਈ ਵੀ ਚਿੰਤਾ ਦੀ ਗੱਲ ਹੋਵੇ ਜਾਂ ਕਿਤੇ ਵੀ ਕੋਈ ਸ਼ੱਕ ਵਾਲੀ ਗੱਲ ਹੋਵੇ, ਤਾਂ ਆਖਰਕਾਰ ਫਿਰ ਕੰਪਲੇਨ ਕਿਸ ਨੂੰ ਦਰਜ ਕਰਵਾਈ ਜਾਵੇ। ਪਰ ਤੁਹਾਨੂੰ ਇਸ ਤੋਂ ਪਹਿਲਾਂ ਇਹ ਦੱਸ ਦਿੰਦੇ ਹਾਂ ਕਿ ਆਖਰਕਾਰ ਕਿਸ ਤਰੀਕੇ ਦੇ ਨਾਲ ਵੋਟਾਂ ਦੀ ਕਾਊਂਟਿੰਗ ਕੀਤੀ ਜਾਂਦੀ ਹੈ ਤੇ ਕੌਣ-ਕੌਣ ਅਧਿਕਾਰੀ ਜਿਹੜੇ ਨੇ ਉਸ ਡਿਊਟੀ ਦੇ ਵਿੱਚ ਲਗਾਏ ਜਾਂਦੇ ਨੇ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਲੋਕ ਸਭਾ ਚੋਣਾਂ ਦਾ ਜੋ ਸਾਰਾ ਪ੍ਰੋਸੈਸ ਹੁੰਦਾ ਹੈ, ਉਹ ਇਲੈਕਸ਼ਨ ਕਮਿਸ਼ਨ ਦੇ ਰਿਟਰਨਿੰਗ ਆਫੀਸਰ ਦੇ ਵੱਲੋਂ ਹੀ ਸਾਰਾ ਕੁਝ ਤੈਅ ਕੀਤਾ ਜਾਂਦਾ ਹੈ। ਇਸ ਦੇ ਨਾਲ ਹੀ ਇਲੈਕਸ਼ਨ ਕਮਿਸ਼ਨ ਦੇ ਰਿਟਰਨਿੰਗ ਆਫੀਸਰ ਦੇ ਵੱਲੋਂ ਆਰਓ ਦਾ ਇੱਕ ਆਰਓ ਨਿਯੁਕਤ ਕੀਤਾ ਜਾਂਦਾ ਹੈ, ਜਿਸ ਦੇ ਵਿੱਚ ਤਮਾਮ ਅਧਿਕਾਰੀ ਹੁੰਦੇ ਨੇ ਅਤੇ ਵੋਟਾਂ ਦੀ ਗਿਣਤੀ ਕਿਸ ਜਗ੍ਹਾ ਦੇ ਉੱਤੇ ਹੋਣੀ ਹੈ, ਇਹ ਰਿਟਰਨਿੰਗ ਆਫੀਸਰ ਹੀ ਤੈਅ ਕਰਦਾ ਹੈ। ਤਾਂ ਵੋਟਾਂ ਦੀ ਗਿਣਤੀ ਕਦੋਂ ਸ਼ੁਰੂ ਹੁੰਦੀ ਹੈ ਤੇ ਕਿੰਨਾ ਸਮਾਂ ਲੱਗਦਾ ਹੈ, ਆਓ ਜਾਣਦੇ ਹਾਂ। ਦੱਸ ਦਈਏ ਕਿ ਇਲੈਕਸ਼ਨ ਕਮਿਸ਼ਨ ਦੇ ਮੁਤਾਬਕ ਵੋਟਾਂ ਦੀ ਗਿਣਤੀ ਸਵੇਰੇ 8 ਵਜੇ ਸ਼ੁਰੂ ਹੋ ਜਾਂਦੀ ਹੈ। ਇਸ ਦੇ ਨਾਲ ਹੀ ਵਿਸ਼ੇਸ਼ ਪ੍ਰਸਥਿਤੀ ਦੇ ਵਿੱਚ ਰਿਟਰਨਿੰਗ ਆਫੀਸਰ ਜਿਹੜੇ ਨੇ ਉਹ ਨਿਰਦੇਸ਼ ਸਮੇਂ ਦੇ ਹਿਸਾਬ ਦੇ ਨਾਲ ਬਦਲਾਅ ਵੀ ਕੀਤਾ ਜਾਂਦਾ ਹੈ। ਇਸ ਦੇ ਨਾਲ ਹੀ ਪਹਿਲਾਂ ਬੈਲਟ ਪੇਪਰ ETBPS ਯਾਨੀ ਕਿ electronically transmitted postal ballot system ਦੇ ਜ਼ਰੀਏ ਪਹਿਲਾਂ ਵੋਟਾਂ ਦੀ ਗਿਣਤੀ ਕੀਤੀ ਜਾਂਦੀ ਹੈ। ਇਸ ਮਾਧਿਅਮ ਦੇ ਵਿੱਚ ਆਮ ਤੌਰ ਦੇ ਉੱਤੇ ਸਰਕਾਰੀ ਕਰਮਚਾਰੀ ਹੁੰਦੇ ਨੇ, ਸਰਵਿਸ ਵੋਟਰ ਸੈਨਿਕ ਹੁੰਦੇ ਨੇ, ਚੁਣਾਵ ਡਿਊਟੀ ਦੇ ਤਾਇਨਾਤ ਕਰਮਚਾਰੀ, ਦੇਸ਼ ਬਾਹਰ ਕਾਰਜਰਤ ਸਰਕਾਰੀ ਅਧਿਕਾਰੀ ਹੁੰਦੇ ਨੇ, ਜਿਨ੍ਹਾਂ ਦੀ ਪਹਿਲਾਂ ਵੋਟਾਂ ਦੀ ਗਿਣਤੀ ਕੀਤੀ ਜਾਂਦੀ ਹੈ ਤੇ ਉਹ ਪ੍ਰਕਿਰਿਆ ਜਿਹੜੀ ਹੈ ਕਰੀਬ-ਕਰੀਬ ਅੱਧੇ ਘੰਟੇ ਦੇ ਵਿਚਕਾਰ ਮੁੱਕ ਜਾਂਦੀ ਹੈ। ਇਸ ਨਾਲ ਹੀ 8:30 ਵਜੇ ਦੇ ਕਰੀਬ-ਕਰੀਬ ਸਾਰੇ ਟੇਬਲਾਂ ਦੇ ਉੱਤੇ ਇੱਕ ਨਾਲ ਹੀ ਈਵੀਐਮ ਦੇ ਨਾਲ ਵੋਟਾਂ ਦੀ ਕਾਊਂਟਿੰਗ ਜਿਹੜੀ ਹੈ ਸ਼ੁਰੂ ਹੁੰਦੀ ਹੈ ਤੇ ਉਸ ਦੇ ਨਾਲ ਹੀ ਦੱਸਿਆ ਜਾਂਦਾ ਹੈ ਕਿ ਆਰਓ ਜਿਹੜੇ ਨੇ ਉਹਨਾਂ ਦੀ ਗਿਣਤੀ ਦੇ ਬਾਅਦ ਰਿਜ਼ਲਟ ਬਣਾਉਂਦੇ ਨੇ ਅਤੇ ਉਸ ਚੁਣਾਵ ਆਯੋਗ ਦੀ ਵੈਬਸਾਈਟ ਦੇ ਉੱਤੇ ਅਪਡੇਟ ਕੀਤਾ ਜਾਂਦਾ ਹੈ ਕੱਲੀ ਕੱਲੀ ਚੀਜ਼ ਨੂੰ। ਦੱਸ ਦਈਏ ਕਿ ਸਵੇਰੇ 9 ਵਜੇ ਤੱਕ ਜਿਹੜੀ ਇਹ ਗਿਣਤੀ ਦਾ ਰੁਝਾਨ ਹੈ ਆਉਣਾ ਸ਼ੁਰੂ ਹੋ ਜਾਂਦਾ ਹੈ। ਤਾਂ ਚੁਣਾਵ ਆਯੋਗ ਦੇ ਮੁਤਾਬਕ ਈਵੀਐਮ ਦੇ ਵੋਟਾਂ ਦਾ ਅੰਤ 2 ਰਾਊਂਡ ਦੀ ਗਿਣਤੀ ਤੱਕ ਹੀ ਕੀਤੀ ਜਾ ਸਕਦੀ ਹੈ, ਜਿਸ ਦੇ ਵਿੱਚ ਫਿਰ ਸਾਰੇ ਡਾਕ ਮਤਪੱਤਰ ਪਹਿਲੇ ਹੀ ਗਿਣੇ ਜਾ ਚੁੱਕੇ ਹੁੰਦੇ ਨੇ। ਸਾਫ਼ ਹੈ ਕਿ ਈਵੀਐਮ ਪਰ ਵੋਟਾਂ ਦੀ ਗਿਣਤੀ ਜਿਹੜੀ ਹੈ ਲਗਾਉਣ ਦੇ ਨਾਲ ਸਮੇਂ ਦੇ ਵਿੱਚ ਜਾਂ ਹੋਰ ਵੀ ਜਿਹੜਾ ਸਮੇਂ ਲੱਗ ਜਾਂਦਾ ਹੈ। ਤੇ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਈਵੀਐਮ ਜਿਹੜੀ ਹੈ ਇਕੱਠੇ ਹੀ ਇੱਕ ਜੋ ਅਧਿਕਾਰੀ ਹੁੰਦੇ ਨੇ ਉਹਨਾਂ ਦੇ ਟੇਬਲਾਂ ਦੇ ਉੱਤੇ ਰੱਖੀ ਜਾਂਦੀ ਹੈ, ਜਿਸ ਤੋਂ ਬਾਅਦ ਵੋਟਾਂ ਦੀ ਗਿਣਤੀ ਸ਼ੁਰੂ ਹੁੰਦੀ ਰਹਿੰਦੀ ਹੈ। ਤੇ ਜਿਵੇਂ ਹੀ 8:30 ਦੇ ਕਰੀਬ ਕਰੀਬ ਜਾਂ 9 ਵਜੇ ਦੇ ਕਰੀਬ ਕਰੀਬ ਜਿਹੜੀ ਗਿਣਤੀ ਜਦੋਂ ਸ਼ੁਰੂ ਹੁੰਦੀ ਹੈ ਤੇ ਇਲੈਕਸ਼ਨ ਕਮਿਸ਼ਨ ਦੀ ਵੈਬਸਾਈਟ ਦੇ ਉੱਤੇ ਕੱਲੀ ਕੱਲੀ ਚੀਜ਼ ਜਿਹੜੀ ਹੈ ਉਹ ਆਉਣੀ ਸ਼ੁਰੂ ਹੋ ਜਾਂਦੀ ਹੈ ਕਿ ਕੌਣ ਕਿਸ ਤੋਂ ਅੱਗੇ ਜਾ ਰਿਹਾ ਤੇ ਕਿੰਨੀ ਪਾਰਟੀ ਦੇ ਹਿੱਸੇ ਕਿੰਨੀਆਂ ਵੋਟਾਂ ਆਈਆਂ ਨੇ ਤੇ ਲੋਕਾਂ ਨੇ ਕੀ ਮਤਦਾਨ ਸੁਣਾਇਆ। ਤੇ ਇਸ ਦੌਰਾਨ ਦੱਸ ਦਈਏ ਕਿ ਕਿਸੇ ਵੀ ਤਰੀਕੇ ਦੀ ਕੋਈ ਵੀ ਘਪਲੇਬਾਜ਼ੀ ਦੀ ਜੋ ਸ਼ਿਕਾਇਤ ਲੋਕਾਂ ਦੇ ਜ਼ਿਹਨ ਦੇ ਵਿੱਚ ਰਹਿੰਦੀ ਹੈ, ਉਹ ਬਿਲਕੁਲ ਵੀ ਅਜਿਹਾ ਨਹੀਂ ਹੋ ਸਕਦਾ, ਕਿਉਂਕਿ ਕੜੀ ਸੁਰੱਖਿਆ ਦੇ ਹੇਠਾਂ ਹੀ ਈਵੀਐਮ ਮਸ਼ੀਨ ਤੇ ਜੋ ਵੋਟਾਂ ਹੁੰਦੀਆਂ ਨੇ, ਜੋ ਲੋਕਾਂ ਨੇ ਮਤਦਾਨ ਪਾਇਆ ਹੁੰਦਾ ਹੈ, ਉਹਨਾਂ ਦੀ ਗਿਣਤੀ ਕੀਤੀ ਜਾਂਦੀ ਹੈ, ਜਿਸ ਦੇ ਤਹਿਤ ਅਜਿਹਾ ਜਦੋਂ ਸ਼ੱਕ ਹੁੰਦਾ ਹੈ ਲੋਕਾਂ ਨੂੰ, ਜੋ ਜ਼ਿਹਨ ਦੇ ਵਿੱਚ ਸਵਾਲ ਉੱਠਦਾ ਹੈ, ਅਜਿਹਾ ਨਹੀਂ ਹੋ ਸਕਦਾ।